ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਜਿਹੜਾ ਹੈਗਾ ਵਾ ਇਹ ਲੰਗਿਆਣਾ ਪੁਰਾਣਾ, ਤੇ ਲੰਗਿਆਣੇ ਪੁਰਾਣੇ ਪਿੰਡ ਦੇ ਵਿੱਚ, ਪੁਰਾਣਾ ਹੀ ਹੈ ਨਾ ਜੀ? ਹਾਂ, ਪੁਰਾਣੇ ਲੰਗਿਆਣੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ।
ਪੁਰਾਣਾ ਜੀ।
ਤੇ ਲੰਗਿਆਣੇ ਪੁਰਾਣੇ ਤੋਂ ਜਿਹੜੀ ਸੜਕ ਨੱਥੂ ਵਾਲੇ ਨੂੰ ਜਾਂਦੀ ਆ, ਉਹ ਸੜਕ ਦੇ ਉੱਤੇ ਸਰਦਾਰ ਬਲਵੰਤ ਸਿੰਘ ਆੜ੍ਹਤੀਏ ਦੇ ਘਰੇ ਮੈਂ ਮੌਜੂਦ ਆ ਮਿੱਤਰੋ।
ਇੱਥੇ ਠੀਕ ਹੈ ਜੀ।
ਵੱਡਾ ਨਾਮ ਆ ਬਾਈ ਹੁਣ ਉਹਦਾ, ਜਾਨਵਰ ਵੀ ਬਾਈ ਹੁਣਾਂ ਦੇ ਕੋਲੇ ਟਿਕਾਣੇ ਤੇ ਆ ਮਿੱਤਰੋ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਨੀਲੀ ਰਾਵੀ ਦੀ ਮੈਂਹ ਮਿੱਤਰੋ, ਉਸ ਬਲੱਡ ਲਾਈਨ ਦੇ ਵਿੱਚੋਂ ਜਿਹੜੀ ਬਲੱਡ ਲਾਈਨ ਤੇ ਤੁਸੀਂ ਮਣਾ ਮੋਹੀ ਦੀਵਾਨੇ ਆ। ਇਹ ਬਾਈ ਮਿੱਤਰੋ ਆਪ ਹੈਗੀ ਆ ਜਿਹੜੀ ਬੱਲੂ ਟੂ ਦੀ, ਅੱਗੇ ਗੱਭਣ ਇਹ ਲੰਡੇ ਸਾਹਣ ਤੋਂ ਕਰਾਈ ਹੋਈ ਆ ਬਾਈ ਹੁਣਾਂ ਨੇ। ਆਓ ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ, ਆਪਾਂ ਜਾਣਕਾਰੀ ਵਿੱਚ ਕਰਦੇ ਆ ਵੱਧ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਮਹਾਰਾਜ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਆ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਜੀ?
ਹਾਂ ਠੀਕ ਹੈ, ਬਹੁਤ ਵਧੀਆ ਵੀਰ ਜੀ, ਆਪਦੀ ਨਾਮ ਆਪਣਾ ਦੂਜਾ ਆਪਣਾ ਬਲਵੰਤ ਸਿੰਘ ਜੀ।
ਅੱਛਾ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ। ਬਲਵੰਤ ਸਿੰਘ ਆੜ੍ਹਤੀਆ ਹੈ ਨਾ ਜੀ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਲਵੰਤ ਸਿੰਘ ਬਰਾੜ।
ਅੱਛਾ ਮਹਾਰਾਜ, ਜਿਹੜੀ ਮੈਂਹ ਵੇਚਣੀ ਆਪਾਂ, ਇਹ ਫਿਰ ਆਪ ਕਿਹੜੇ ਸਣ ਦੀ ਆ ਇਹ?
ਇਹ ਹੈਗੀ ਹੈ ਜੀ ਉਹ ਆਪਣਾ ਝੋਟਾ ਬੱਲੂ ਟੂ ਸੀ।
ਬੱਲੂ ਟੂ ਬਾਈ ਭੋਲੇ ਦੇ ਕੋਲੇ ਹੁੰਦਾ ਸੀ ਨਾ?
ਹਾਂ, ਬਾਈ ਭੋਲੇ ਕੋਲੇ ਸੀਗਾ ਜੀ।
ਠੀਕ ਹੈ ਜੀ, ਗੁਜ਼ਰ ਗਿਆ ਸਣ ਪਿੱਛੇ ਜੇ, ਉਹ ਬਹੁਤ ਵੱਡਾ ਘਾਟਾ ਪਿਆ।
ਹਾਂ, ਸਾਹਣ ਗੁਜ਼ਰ ਗਿਆ ਜੀ।
ਅੱਛਾ, ਉਹ ਸਣ ਦਿੱਤੀ ਹੈ, ਹੈ ਜੀ?
ਹਾਂਜੀ, ਉਹ ਸਾਹਣ ਦਿੱਤੀ ਹੈ।
ਤੇ ਅੱਗੇ ਗੱਭਣ ਇਹ ਲੰਡੇ ਤੋਂ ਕਰਵਾਈ ਹੋਈ ਹੈ?
ਇਹ ਗੱਭਣ ਆਪਣਾ ਭੋਲੇ ਕੋਲੇ ਸੀਗਾ ਜੀ, ਲੰਡਾ ਝੋਟਾ ਵੱਡਾ।
ਠੀਕ ਹੈ ਜੀ, ਠੀਕ ਹੈ ਜੀ
ਫਿਰ ਉਹ ਲੰਗਿਆਣੇ ਤੋਂ ਮੁੰਡਾ ਸੀ ਉਹ ਆਪਣਾ ਸੁਖਦੀਪ ਸਿੰਘ, ਇਹ ਇੱਥੇ ਲੈ ਆਇਆ ਸੀ, ਉਹ ਤੋਂ ਕਰਾਈ ਹੋਈ ਹੈ ਜੀ ਇਹ, ਉਹ ਤੋਂ ਗੱਭਣ ਹੈ ਜੀ।
ਜੀ ਜੀ, ਉਹਦੇ ਤੋਂ ਗੱਭਣ। ਅੱਛਾ, ਕਿੰਨਾ ਦੁੱਧ ਦੇ ਦਿੰਦੀ ਹੈ ਮਹਾਰਾਜ ਇਹ?
ਗੱਭਣ ਦੁੱਧ ਦਿੰਦੀ ਹੈ ਜੀ ਅੱਠ ਕਿਲੋ ਡੰਗ ਦਾ ਜੀ।
ਦੁੱਧ ਦਾ ਕੀ ਡੰਗ ਦਾ? ਦੋਵਾਂ ਡੰਗਾਂ ਦਾ ਸੋਲਾਂ ਕਿਲੋ ਦੁੱਧ।
ਹਾਂ, ਦੋਵਾਂ ਡੰਗਾਂ ਦਾ ਸੋਲਾਂ ਜੀ।
ਠੀਕ ਹੈ ਜੀ। ਅੱਛਾ, ਫਿਰ ਦਿਨ ਕਿੰਨੇ ਪਏ ਆ ਹਜੇ ਇਹਦੇ ਜੀ?
ਦਿਨ ਹਫਤਾ ਪਿਆ ਜੀ ਖੁੱਲ੍ਹਾ ਜੀ।
ਹਜੇ ਹਫ਼ਤਾ ਖੁੱਲ੍ਹਾ, ਫਿਰ ਤਾਂ ਲੇਵਾ ਬਹੁਤ ਬਣਾਉਂਦੀ ਹੋਊਗੀ ਨਾ ਜੀ?
ਹਾਂਜੀ, ਲੇਵਾ ਬਹੁਤ ਪਾਉਂਦੀ ਸੁੱਖ ਨਾਲ ਜੀ।
ਠੀਕ ਹੈ। ਅੱਛਾ, ਰੇਟ ਫਿਰ ਕੀ ਰੱਖਿਆ ਮੈਂ ਮਹਾਰਾਜ ਜੀ ਦਾ ਫਿਰ?
ਰੇਟ ਕੋਈ ਨਾ ਜੀ, ਫੋਨ 'ਤੇ ਕਰ ਲਾਂਗੇ ਜੀ।
ਜਦੋਂ ਕੋਈ ਮੌਕੇ ਤੇ ਆਊਗਾ ਉਦੋਂ ਗੱਲਬਾਤ।
ਹਾਂ, ਮੌਕੇ 'ਤੇ ਕੋਈ ਨਾ ਜੀ।
ਠੀਕ ਹੈ, ਨੰਬਰ ਕਿੰਨਾ ਆਪਣਾ ਜੀ?
ਨੰਬਰ ਆਪਣਾ ਹੈਗਾ ਅਠਾਨਵੇਂ ਪੰਜ ਸੌ ਇਕਵੰਜਾ ਅੱਗੇ ਪੈਂਹਠ ਚਾਰ ਸੌ ਦੋ।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ।
ਅਠਾਨਵੇਂ ਪੰਜ ਸੌ ਇਕਵੰਜਾ ਪੈਂਹਠ ਚਾਰ ਸੌ ਦੋ।
ਜੀ, ਠੀਕ ਹੈ ਜੀ, ਅਠਾਨਵੇਂ ਪੰਜ ਸੌ ਇਕਵੰਜਾ ਪੈਂਹਠ ਚਾਰ ਸੌ ਦੋ ਹੈ ਨਾ ਜੀ?
ਹਾਂਜੀ।
ਇਸ ਨੰਬਰ ਤੇ ਤੋਰੀ ਵੀਰੇ ਕੱਢੀ ਬਾਹਰ ਨੂੰ, ਮੈਨੂੰ ਮਾੜਾ ਇਹਨੂੰ ਲੈ ਕੇ ਐਂ ਇਹਨੂੰ ਹੋ ਜਾਓ ਮਾੜਾ ਸਾਈਡ ਤੇ, ਐਨੂੰ ਹੋ ਜਾਓ ਇੱਧਰ ਸਾਈਡ ਤੇ।
ਅੱਛਾ ਅੱਛਾ ਜੀ।
ਲੈ ਵੀ ਮਿੱਤਰੋ, ਬੱਲੂ ਟੂ ਦੀ ਇਹ ਆਪ ਆ, ਅੱਗੇ ਲੰਡੇ ਸਾਹਣ ਤੋਂ ਇਹ ਕਰਮਾਂ ਵਾਲੀ ਗੱਭਣ ਹੋਈ ਹੋਈ ਆ। ਬਾਈ ਸੁਖਦੀਪ ਨੇ ਲੈ ਕੇ ਆਂਦਾ ਸੀ ਇੱਥੇ ਸਾਹਣ, ਉਹ ਸਾਹਣ ਤੋਂ ਬਾਈ ਹੁਣਾਂ ਨੇ ਕ੍ਰਾਸ ਕਰਾਈ ਆ। ਅੱਠ ਕਿਲੋ ਜਿਹੜਾ ਡੰਗ ਦਾ ਦੁੱਧ ਦਾ ਰਿਕਾਰਡ ਆ ਇਹਦਾ ਕਰਮ ਵਾਲੀ ਦਾ। ਲੈ ਜਾਓ ਜੀ ਪਿੱਛੇ। ਬਹੁਤ ਵੱਡੀ ਵੱਡੀ, ਤੁਸੀਂ ਉਸੇ ਤਰ੍ਹਾਂ ਹੀ ਭੁਲੇਖਾ ਪਾਉਂਦੀ ਆ ਬੱਲੂ ਟੂ ਦਾ, ਜਿਵੇਂ ਬੱਲੂ ਟੂ ਦੀ ਬਾਡੀ ਬਣਤਰ ਸੀ, ਅੰਗਾ ਪੈਰ ਸੀ, ਜਿਵੇਂ ਉਸੇ ਤਰ੍ਹਾਂ ਦਾ ਸਾਰੀ ਸੇਮ ਹੈ ਉਸ ਘਰਾਣੇ ਦੇ ਵਿੱਚ, ਉਸ ਬਲੱਡ ਲਾਈਨ ਦੇ ਵਿੱਚੋਂ ਕਰਮ ਵਾਲੀ ਆ।
ਇਹਨੂੰ ਮੋੜੋ, ਬਹੁਤ ਵਜਨ ਹੈ ਜੀ। ਪਰ ਲੰਮੀ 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 ਲੈ ਜਾ, ਲੰਮੀ ਲੰਮੀ ਲੈ ਜਾ, ਬਾਰਿਆਂ ਨੂੰ ਲੈ ਜਾ ਪੁੱਤ, ਬਾਰਿਆਂ ਨੂੰ।
ਵੱਡੀ ਵੱਡੀ ਮੈਂ ਬਹੁਤ ਆ, ਲੇਵੇ ਭਾਂਡੇ ਵੱਲੋਂ ਖਰੀ ਆ ਕਰਮ ਵਾਲੀ। ਬਹੁਤ ਸੋਹਣੀ ਜਿਹੜੀ ਤਿਆਰੀ ਇਹਦੀ ਕਰਮ ਵਾਲੀ ਦੀ ਤੁਸੀਂ ਦੇਖ ਸਕਦੇ ਆਪ ਵੀ ਮਿੱਤਰੋ। ਕੱਦ ਬਾਡੀ ਵੱਲੋਂ ਇੱਕ ਪੂਰੀ ਖਬਰਦਾਰ ਓਕੇ ਦੀ ਰਿਪੋਰਟ ਆ। ਇਹਦੀ ਧੀ ਆ ਨਾਲ ਹੀ ਖੜੀ ਕੱਟੀ ਜਿਹੜੀ?
ਇਹ ਧੀ ਆ ਜੀ ਇਹਦੀ।
ਠੀਕ ਹੈ, ਇਹ ਫਿਰ ਪਿਛਲੇ ਸੂਏ ਦੀ ਆ?
ਇਹ
ਲੈ ਅੰਕਲ, ਫਿਰ ਆ ਜਾਨਵਰ ਆ ਹੋਰ ਵੀ ਟਿਕਾਣੇ ਦੇ ਰੱਖੇ ਹੋਏ ਆ ਹਨਾ ਜੀ?
ਇੱਥੇ ਖੜ ਜਾਓ। ਹਾਂਜੀ,
ਤੇ ਆਹ ਝੋਟੀ ਵੀ ਚੰਗੇ ਸੀਮਨ ਦੀ ਹੋਈ ਹੈ ਫਿਰ ਆ ਜਿਹੜੀ।
ਇਹ ਬਹੁਤ ਵਧੀਆ ਜੀ ਇਹ ਵੀ।
ਠੀਕ ਹੈ ਜੀ। ਇਹ ਕਿਹੜੇ ਸੀਮਨ ਦੀ ਆ ਗਈ?
ਇਹ ਉਹ ਆਪਣਾ ਹਰਿਆਣੇ ਦੀ ਹੈ ਜੀ, ਮੋਹਰਾ ਨਸਲ।
ਹਰਿਆਣੇ ਦੀ। ਇਹਦੇ ਕਿੰਨਾ ਦੁੱਧ ਦਿੱਤਾ ਜੀ?
ਇਹ ਅਸੀਂ ਆਪਣਾ ਦੱਬ ਵਾਲੀ ਤੋਂ ਪਰਾਂ ਲੈ ਕੇ ਆਂਦੀ ਸੀਗੀ, ਪੰਜ ਸੱਤ ਕਿਲੋਮੀਟਰ ਪਿੰਡ ਸੀਗਾ ਜੀ ਪਹਿਲਾਂ।
ਕਾਲਿਆਂ ਵਾਲੀ ਮੰਡੀ ਤੋਂ ਤਾਂ ਨਹੀਂ ਆਈ ਕਦੇ?
ਹਾਂ, ਪਹਿਲਣ ਮੈਂ ਲੈ ਕੇ ਆਂਦੀ ਸੀ ਉੱਥੋਂ, ਪਹਿਲੇ ਪਹਿਲੇ ਸੂਏ ਝੋਟੀ ਸੂਣ ਵਾਲੀ ਸੀ ਜੀ ਉਦੋਂ।
ਪਹਿਲਾਂ ਪਹਿਲੇ ਸੇ ਉਹ ਉਹ ਬਲੱਡ ਉਸ ਉਹ ਉਹ ਰਵਾ ਤੁਰਿਆ ਆਉਂਦਾ ਹੈ। ਠੀਕ ਹੈ ਜੀ, ਠੀਕ ਹੈ।
ਹਾਂ, ਇਹ ਉਦੋਂ ਲਿਆਂਦੀ ਸੀ ਰੇਟ।
ਆਹ ਬੱਚੀਆਂ ਫਿਰ ਇਸੇ ਦੀਆਂ ਹੀ ਆ ਕੱਟੀਆਂ ਦੋਵੇਂ?
ਨਹੀਂ, ਇਹ ਹੋਰ ਆ ਜੀ, ਇੱਕ ਇਹਦੀ ਹੈ ਜੀ ਆਹ।
ਠੀਕ ਠੀਕ ਆ। ਇਹ
ਉਹ ਬੱਚੀ ਹੋਰ ਮੈਂ ਸਾਡੇ ਕੋਲ ਇੱਕ ਵੱਡੀ ਹੁੰਦੀ ਸੀ ਪਹਿਲਾਂ, ਬਹੁਤ ਵਧੀਆ ਮੈਂ ਸੀ।
ਠੀਕ, ਉਹ ਵੀ ਗੱਭਣ ਹੋ ਗਈ ਪਰਲੀ ਝੋਟੀ ਕਿ ਨਹੀਂ?
ਹਾਂ, ਉਹ ਵੀ ਗੱਭਣ ਹੋ ਗਈ ਜੀ।
ਤੇ ਇਹ ਵੀ ਗੱਭਣੀ ਹੈ ਜੀ?
ਹਾਂ, ਇਹ ਵੀ ਗੱਭਣੀ ਹੈ ਜੀ, ਬਹੁਤ ਵਧੀਆ ਖੈਰ ਝੋਟੀ ਹੈ।
ਚਲੋ ਠੀਕ ਠੀਕ ਹੈ ਜੀ। ਅੱਛਾ, ਇੱਕ ਆ ਮੈਂ ਹੋਰ ਖੜੀ ਨੀਲੀ ਦੀ, ਇਹ ਫਿਰ ਕਿਹੜੀ ਦੀ ਝੋਟੀ ਆ ਗਈ ਜੀ?
ਹਾਂਜੀ, ਇਹ ਇਸੇ ਮੈਂ ਦੀ ਝੋਟੀ ਹੈ ਜੀ।
ਜਿਹੜੀ ਉਹ ਵੱਡੀ ਮੈਂ ਆਪਾਂ ਵੇਚਣੀ ਆ।
ਹਾਂ, ਜਿਹੜੀ ਆਪਾਂ ਉਹ ਆਪਣਾ ਵਿਕਾਊ ਕੀਤੀ ਹੈ ਜੀ।
ਠੀਕ ਹੈ ਠੀਕ ਹੈ ਠੀਕ ਹੈ। ਇਹ ਕਿੰਨਾ ਦੁੱਧ ਦੇ ਦਿੰਦੀ ਅੰਕਲ?
ਇਹ ਸੱਤ ਕਿਲੋ ਡੰਗ ਦਾ ਦਿੱਤਾ, ਪਹਿਲੇ ਸੂਏ ਸੂਈ ਹੈ ਜੀ।
ਅੱਛਾ, ਪਹਿਲੇ ਸੂਈ ਸੂਈ ਆ ਇਹ। ਇਹ ਵੀ ਚੰਗੀ ਬਲੱਡ ਲਾਈਨ ਦੇ ਵਿੱਚ ਹੋਈ ਆ ਫਿਰ।
ਹਾਂਜੀ, ਹਾਂ, ਬਹੁਤ ਵਧੀਆ ਜੀ ਇਹ ਵੀ।
ਠੀਕ ਹੈ। ਅੱਛਾ, ਇੱਕ ਆ ਬੱਚਾ ਹੋਰ ਆ ਗਿਆ ਛੋਟਾ ਮਗਰ ਆ ਜਿਹੜਾ ਬੱਚਾ।
ਇਹ ਤਾਂ ਇਸ ਮੈਂ ਤਾਂ ਜੀ ਕਾਲੀ ਦਾ ਮੋਹਰਾ ਨਸਲ ਦਾ ਕੱਟਾ ਜੀ,
ਅੱਛਾ, ਇਹ ਕਾਲੀ ਮੈਂ। ਠੀਕ ਆ। ਅੱਛਾ ਅੰਕਲ, ਇਹ ਜਿਹੜੀ ਆਪਾਂ ਮੰਨ ਲਾ ਨਾਮ ਜਿੱਤੇ ਹੋਇਆ, ਉਹ ਮੈਂ ਨੇ ਮੇਲਾ ਜਿੱਤਿਆ ਹੋਇਆ ਪਹਿਲਾਂ, ਜਿਹੜੀ ਵੱਡੀ ਮੈਂ ਵਿਕਾਊ ਲਾਉਣੀ ਹੈ, ਉਹਨੇ ਕਿਹੜਾ ਕਿਹੜਾ ਦੋ ਹਜ਼ਾਰ ਸੋਲਾਂ ਦੇ ਵਿੱਚ ਕਿਹੜਾ ਮੇਲਾ ਜਿੱਤੇ ਸੀ ਉਹਨੇ?
ਉਹਦਾ ਉਹ ਖੜਾ ਕਾਲਾ। ਹਾਂ, ਮੇਲਾ ਜਿੱਤਿਆ ਜੀ ਉਹਨੇ ਦੋ ਹਜ਼ਾਰ ਸੋਲਾਂ ਚ ਜਿੱਤਿਆ ਸੀਗਾ ਜੀ ਉਹਨੇ ਮੇਲਾ। ਹਾਂਜੀ, ਮੇਲਾ ਆਪਣਾ ਮੁਕਤਸਰ ਦਾ ਮੇਲਾ ਸੀਗਾ ਜੀ।
ਮੁਕਤਸਰ ਦਾ ਮੇਲਾ। ਅੱਛਾ, ਜਿਹੜੀਆਂ ਤਸਵੀਰਾਂ ਫੋਟੋਆਂ ਲੱਗੀਆਂ ਹੋਈਆਂ, ਇਹ ਫਿਰ ਉਹ ਮੇਲੇ ਦੀਆਂ ਹੀ ਲੱਗੀਆਂ ਹੋਈਆਂ?
ਹਾਂ, ਉਹ ਮੇਲੇ ਦੀਆਂ ਉਹ ਡਾਕਟਰ ਸਵਾਣ ਆ ਸਾਰੇ ਨਾਲ, ਤੇ ਨਾਲ ਅਸੀਂ ਪਿਓ ਪੁੱਤ ਖੜੇ ਆ, ਤੇ ਉਹ ਸਾਨੂੰ ਉਦੋਂ ਮੇਰੇ ਹਿਸਾਬ ਨਾਲ ਇੱਕੀ ਹਜ਼ਾਰ ਕੇ ਇਕੱਤੀ ਹਜ਼ਾਰ ਦਿੱਤਾ ਸੀਗਾ ਜੀ ਮੇਰੇ ਦਿਮਾਗ।
ਠੀਕ ਹੈ ਜੀ, ਉਦੋਂ ਦੀਆਂ ਲੱਗੀਆਂ ਹੋਈਆਂ। ਠੀਕ, ਕੀ ਕਰਤੀ ਉਦੋਂ ਨਾਮ ਇੰਨੇ ਕੋਈ ਹੁੰਦੇ।
ਆਹ ਉਦੋਂ ਇੰਨੇ ਨਾਮ ਇੰਨੇ ਦੇ, ਉਹਦਾ ਦੂਜੇ ਨੰਬਰ 'ਤੇ ਆਈ ਸੀ ਉਸ।
ਚਲ ਐ ਸੀਗਾ ਵੀ ਉਦੋਂ, ਹਾਂ, ਉਦੋਂ ਨਾਲੇ ਸ਼ੌਂਕ ਵੀ ਨਹੀਂ ਸੀ ਇੰਨਾ ਲੋਕਾਂ ਨੂੰ ਅੰਕਲ।
ਹਾਂਜੀ,
ਹੁਣ ਤਾਂ ਪਿੰਡ ਦੇ ਵਿੱਚ ਜੇ ਸੌ ਘਰ ਆ ਤਾਂ ਵੀਹ ਘਰਾਂ ਕੋਲੇ ਪਸ਼ੂ ਚੰਗੇ ਤਾਂ ਹੈਗੇ ਹੈਗੇ।
ਹਾਂ, ਉਹ ਬੇਟੇ ਨੂੰ ਉਦੋਂ ਸ਼ੌਂਕ ਸੀ, ਬੇਟੇ ਨੂੰ ਸ਼ੌਂਕ ਵੇਖ ਕੇ ਸਾਰੇ ਪਿੰਡ 'ਚ ਹੀ ਪੈ ਗਿਆ ਹੁਣ ਸਾਡੇ 'ਚ ਜੀ।
ਅੱਛਾ, ਵੀਰਾ ਕਿੱਥੇ ਰਹਿੰਦਾ ਫਿਰ ਜੀ?
ਉਹ ਬਾਈ ਦੂਜਾ ਉਹ ਵੀ ਆਪਣਾ ਕੈਨੇਡਾ 'ਚ ਆ ਜੀ ਬੇਟਾ, ਉਹ ਆਪਣਾ ਮਿੰਨੀ ਪੈਗ ਆ ਜੀ।
ਕਿਹੜੇ ਸ਼ਹਿਰ 'ਚ ਰਹਿੰਦਾ ਕੈਨੇਡਾ ਦੇ ਵਿੱਚ ਵੀਰੇ? ਮਿਨੀ ਪੈਕ ਦੇ ਵਿੱਚ। ਠੀਕ ਹੈ। ਲੈ ਵੀ ਵੀਰੇ, ਤੈਨੂੰ ਵੀ ਵਧਾਈਆਂ ਭਰਾਵਾ, ਤੂੰ ਜਾਨਵਰਾਂ ਦੀ ਕਦਰ ਕੀਤੀ ਹੋਈ ਆ। ਤੇ
ਉਹ ਹਜੇ ਵੀ ਹੁਣ ਉਹਨੂੰ ਸ਼ੌਂਕ ਕਰਕੇ ਮੈਨੂੰ ਕਹਿੰਦਾ ਵੀ ਆਹ ਡੈਡੀ ਵੇਚਣਾ ਨਹੀਂ ਆ, ਬਹੁਤ ਚੰਗੀ ਨਸਲ ਆ, ਨਹੀਂ ਵੇਚਣੀ ਆਪਾਂ, ਇਹ ਨਹੀਂ ਕਰਨੀ।
ਠੀਕ ਹੈ ਜੀ, ਉਹਨੂੰ ਉੱਥੇ ਬੈਠੇ ਨੂੰ ਮੁਹੱਬਤ ਹੈ ਨਾ, ਹਨਾ ਜੀ।
ਹੁਣ ਮੈਂ ਮਸਾਂ ਮਨਾਇਆ ਬਸ, ਉਹਨੂੰ ਬੜਾ ਸ਼ੌਂਕ, ਸਾਰੇ ਮੇਲੇ ਮੁੱਲੇ ਵੇਂਹਦਾ ਸੀ।
ਹੂੰ। ਤੇ ਆਹ ਬੱਚਾ ਇੱਕ ਹੋਰ ਇੱਧਰ ਖੜਾ ਕੱਟਾ ਜੀ।
ਇਹ ਇਸੇ ਇਹਦਾ ਆਪਣਾ ਝੋਟੀ ਦਾ ਨੀਲੀ ਰਾਵੀ ਦਾ ਪਹਿਲਣ ਦਾ ਜੀ।
ਅੱਛਾ, ਜਿਹੜੀ ਝੋਟੀ ਆ ਖੜੀ ਹੈ। ਠੀਕ ਹੈ।
ਹਾਂਜੀ,
ਅੱਛਾ, ਇਹ ਐਤਕੀ ਹੁਣ ਇਹ ਗੱਭਣ ਆ ਫਿਰ ਦੁਬਾਰਾ ਝੋਟੀ?
ਹਾਂ, ਗੱਭਣ ਆ ਜੀ।
ਠੀਕ ਹੈ। ਡੋਕਾ ਡਾਕਾ ਪਾਈ ਜਾਂਦੀ ਹੈ ਹੁਣ, ਥੋੜਾ ਟਾਈਮ ਹੀ ਹੋਇਆ ਲੱਗਦਾ ਹਨਾ।
ਆ ਥੋੜਾ ਬਸ ਅਜੇ ਦਿਨ ਹੀ ਸਾਰੇ ਪੰਦਰਾਂ ਕੀ ਹੋਏ ਜੀ।
ਫਿਰ ਤਾਂ ਹੋ ਗਈ ਗੱਭ, ਫਿਰ ਗੱਭ ਡੋਕੇ ਪਾਈ ਜਾਂਦੀ ਘਰੋਂ।
ਹਾਂਜੀ, ਗੱਭ।
ਪੁੜਾ ਪੜਾ ਬਹੁਤ ਚੰਗਾ ਝੋਟੀ ਦਾ ਹਨਾ ਜੀ। ਹੂੰ, ਕਿਆ ਬਾਤ ਆ।
ਹਾਂਜੀ, ਪਿਛਲੇ ਸੂਏ ਦੀ ਹੈ ਜੀ।
ਠੀਕ ਹੈ। ਇਹ ਕਿਹੜੇ ਦੀ ਆ ਗਈ ਕੱਟੀ, ਇਹਦਾ ਪਤਾ ਕੁਛ ਕਿ ਨਹੀਂ?
ਇਹ ਵੀ ਉਹ ਆਪਣਾ ਲੰਡਾ ਸਾਹਣ ਸੀ, ਉਸੇ ਦੀ ਹੈ ਜੀ।
ਇਹ ਵੀ ਉਸੇ ਦੀ ਹੋਈ ਹੈ। ਠੀਕ ਹੈ।
ਹਾਂਜੀ,
ਲੈ ਵੀ ਬਈ ਮਿੱਤਰੋ, ਇੱਕੋ ਜਿਹੜਾ ਘਰਾਣਾ ਘਰਾਣਾ ਘਰੂਣਾ ਟਿਕਾਣਾ ਟਿਕਾਣਾ ਮੈਂ ਦਾ ਬੜਾ।
ਇਹ ਵੀ ਬਹੁਤ ਵਧੀਆ ਨਸਲ ਨੁਸਲ ਦੀ ਸਾਰੀ ਓਕੇ ਜੀ।
ਅੱਛਾ, ਜੇ ਕੋਈ ਅੰਕਲ ਲੈਣੀ ਚਾਹੂਗਾ ਫਿਰ ਫੋਨ ਤੇ ਰਾਬਤਾ ਕਾਇਮ ਕਰੇ ਆਪਣੇ ਨਾਲ?
ਹਾਂ, ਫੋਨ ਤੇ ਕਰਾਈ ਜੀ,
ਠੀਕ ਹੈ ਜੀ। ਤੇ ਆਪਣਾ ਔਨ ਟਾਈਮ ਜਿਹੜਾ ਫਿਰ ਮਿਲਣ ਦਾ ਘਰੇ ਫੋਨ ਜਦੋਂ ਮਰਜ਼ੀ ਆ ਜਾਏ, ਕੋਈ ਚੱਕਰ ਨਹੀਂ?
ਜਦੋਂ ਮਰਜ਼ੀ ਫੋਨ ਤੇ ਗੱਲ ਕਰ ਲਵੇ ਜੀ, ਕੋਈ ਗੱਲ ਨਹੀਂ ਫਿਰ।
ਹਾਂ, ਠੀਕ ਠੀਕ ਹੈ। ਕਈ ਵਾਰੀ ਫੋਨ ਨਹੀਂ ਲੱਗਦਾ, ਫਿਰ ਘਰੇ ਅਗਲਾ ਸਿੱਧਾ ਆ ਕੇ ਸੰਪਰਕ ਕਰ ਲਵੇ ਹਨਾ ਜੀ।
ਹਾਂ, ਉਹ ਸੁਬਾਹ ਸ਼ਾਮ ਆ ਸਕਦਾ ਜੀ।
ਠੀਕ ਵੀਰੇ, ਮੈਂ ਇਹਨੂੰ ਕਰੀ ਪਿੱਛੋਂ ਬਾਈ ਮੜੀ, ਬਹੁਤ ਵੱਡੀ ਵੱਡੀ ਮੈਂ ਆ, ਤੁਸੀਂ ਆਈਡੀਆ ਲਾਇਆ ਉਹਦੇ ਕੱਦ ਦਾ ਪਿੱਛ।
ਇਹ ਤਾਂ ਬਹੁਤ ਵਜਨ ਵਾਲੀ ਭਾਰੀ ਮੱਝ ਆ ਜੀ, ਬਹੁਤ ਵਜਨ।
ਹੂੰ, ਕਿਉਂਕਿ ਬਾਹਰ ਥਾਂ ਹੈ ਨਹੀਂ, ਨਹੀਂ ਤਾਂ ਤੁਹਾਨੂੰ ਬਾਹਰ ਕੱਢ ਕੇ ਵਿਖਾਉਂਦਾ ਨਾ। ਇਹ ਤੋਰ ਤਾਰ ਜਿਹੜੀ ਤੁਸੀਂ ਆਪ ਮੰਨਣਾ ਸੀ ਮੈਂ ਹੈਗੀ ਆ।
ਨਹੀਂ, ਜੇ ਦਿਖਾਉਣੀ ਤਾਂ ਆਪਾਂ ਦਿਖਾ ਦਿੰਦੇ ਹਾਂ, ਤੁਸੀਂ ਵੇਖ ਲਓ।
ਹਾਂ, ਕੋਈ ਗੱਲ ਕੱਢ ਲੈਨੇ ਬਾਹਰ ਆਪਾਂ ਬਾਅਦ ਚ।
ਹਾਂ, ਬਾਹਰ ਕੱਢ ਕੇ ਦਿਖਾ ਦਿੰਦੇ ਹਾਂ, ਮੁੰਡਾ ਲੱਭੂ।
ਅੱਛਾ, ਬਹੁਤ ਚੰਗਾ ਜਿਹੜਾ ਇਹਦਾ ਬੋਡੀ ਸਟਰਕਚਰ ਆ ਮਿੱਤਰੋ। ਸਰਦਾਰ ਬਲਵੰਤ ਸਿੰਘ ਆੜ੍ਹਤੀਏ ਦੇ ਕੋਲੇ ਇਹ ਮੈਂ ਖੜੀ ਹੋਈ ਆ, ਪਿੰਡ ਜਿਹੜਾ ਬਾਈ ਦਾ ਹੈਗਾ ਵਾ ਲੰਗਿਆਣਾ ਪੁਰਾਣਾ, ਲੰਗਿਆਣੇ ਪੁਰਾਣੇ ਪਿੰਡ ਤੋਂ ਜਿਹੜੀ ਨੱਥੂ ਵਾਲੇ ਨੂੰ ਸੜਕ ਜਾਂਦੀ ਹੈ ਨਵੀਂ ਬਣੀ, ਉਹ ਸੜਕ ਦੇ ਉੱਤੇ ਬਾਈ ਦਾ ਘਰ ਆ ਮਿੱਤਰੋ। ਸੀਲ ਠੰਡੀ ਪੂਰੀ ਰੱਜ ਕੇ ਓਕੇ ਦੀ ਰਿਪੋਰਟ ਆ ਹਰ ਪੱਖ ਤੋਂ। ਲਾਲੀ ਦੇ ਵਿੱਚ ਪਿੰਡਾ ਤਾਂ ਵਾ ਕਿਉਂਕਿ ਅੰਦਰ ਰਹਿੰਦੀਆਂ ਕਰਮ ਵਾਲੀਆਂ, ਇਸ ਕਰਕੇ ਫਰਕ ਆ।
ਹਾਂਜੀ।
ਜੇ ਧੁੱਪ ਲੱਗਦੀ ਹੋਵੇ ਤਾਂ ਪਿੰਡਾ ਕਾਲਾ ਹੋ ਜਾਂਦਾ ਮਿੱਤਰੋ ਪਸ਼ੂ ਦਾ ਆਟੋਮੈਟਿਕ ਹੀ। ਲਾਲੀ ਇਸ ਕਰਕੇ ਨਜ਼ਰ ਆਉਂਦੀ ਆ। ਚਮਕ ਦਮਕ ਪਿੰਡੇ ਦੀ ਬਣਾਵਟ, ਅੰਗਾ ਪੈਰਾਂ ਦੀ ਬਣਤਰ, ਪਾਟੀ ਬਣਤਰ ਦੀ ਮੈਂ ਪੂਰੀ ਖੁੱਲੀ ਡੁੱਲੀ ਪਲੀ ਸੰਭੀ ਤੇ ਵਜਨ ਵਾਲੀ ਤੇ ਜਾਣ ਵਾਲੀ ਮੈਂ ਵਿਕਾਊ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ।